ਕਮਾਲ ਹੋ ਗਈ, ਅਸੀਂ ਤਾਂ ਕਦੀ ਆਏ ਨਹੀਂ ਇੱਥੇ।
ਕੰਮ ਕਰੇ।
ਕਿ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ ਹੈ, ਇੱਥੇ ਜਿਹੜੇ ਆ ਸਿਰ ਫਿਰੇ ਆ ਤੇ ਗੇੜੇ ਮਾਰਦੇ ਆ ਔਰ ਲੜਕੀਆਂ ਨੂੰ ਛੁੱਟੀ ਟਾਈਮ ਤੰਗ ਕਰਦੇ ਆ। ਇਸ ਕਰਕੇ ਲਗਾਤਾਰ ਹੀ ਇੱਥੇ ਨਾਕਾ ਲੱਗ ਰਿਹਾ ਤੇ ਜਿਹੜੇ ਇਹ ਮੁੰਡੇ ਆ, ਇਹਨਾਂ ਦੇ ਵਹੀਕਲ ਆ ਜਿਹੜੇ ਬੌਂਡ ਕਰ ਰਹੇ ਆ, ਉਹ ਚਲਾਨ ਕੱਟ ਰਹੇ ਆ।
ਕਾਲਜ ਤੋਂ ਕੁੜੀਆਂ ਨੂੰ ਛੁੱਟੀ ਮਿਲਣ ਤੋਂ ਬਾਅਦ ਸਿਰਫਰੇ ਮੁੰਡੇ ਕਾਲਜ ਦੇ ਬਾਹਰ ਗੇੜੀਆਂ ਲਾਉਂਦੇ ਸੀ ਤੇ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਜਿਵੇਂ ਹੀ ਇਸ ਦੀ ਸ਼ਿਕਾਇਤ ਪੁਲਿਸ ਨੂੰ ਮਿਲੀ ਤਾਂ ਉਹਨਾਂ ਦੇ ਵੱਲੋਂ ਕਾਲਜ ਦੇ ਬਾਹਰ ਗੇੜੀਆਂ ਮਾਰਨ ਵਾਲਿਆਂ ਨੂੰ ਖੂਬ ਚੰਗੀ ਤਰ੍ਹਾਂ ਸਬਕ ਸਿਖਾਇਆ ਗਿਆ। ਜੀ ਹਾਂ, ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਵੇਖ ਸਕਦੇ ਹੋ ਕਿ ਜੋ ਮੁੰਡੇ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਗੇੜੀਆਂ ਮਾਰਦੇ ਸੀ, ਉਹਨਾਂ ਨੂੰ ਪੁਲਿਸ ਦੇ ਵੱਲੋਂ ਰੋਕਿਆ ਗਿਆ, ਉਹਨਾਂ ਦੇ ਚਲਾਨ ਕੱਟੇ ਗਏ ਤੇ ਉਹਨਾਂ ਨੂੰ ਇੱਕ ਚੇਤਾਵਨੀ ਵੀ ਦਿੱਤੀ ਗਈ ਕਿ ਅਜਿਹਾ ਨਾ ਕੀਤਾ ਜਾਵੇ। ਜੇਕਰ ਮੁੜ ਤੋਂ ਅਜਿਹਾ ਕਰਦੇ ਦੇਖੇ ਗਏ ਤਾਂ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਕਮਾਲ ਹੋ ਗਈ, ਅਸੀਂ ਤਾਂ ਕਦੀ ਆਏ ਨਹੀਂ ਇੱਥੇ।
ਉੱਥੇ ਕਿੰਨਾ ਸ਼ਹਿਰ ਚ ਆਵਾਜ਼ ਆਉਣ ਡਿਆ? ਕਿਹਨੂੰ ਗਲਤੀ ਸੁਣਾ ਗਲਤੀ ਕਰਾਉਣਾ ਜਿਹੜੀਆਂ ਨੂੰ ਮੁੱਛਾਂ ਬੰਬ ਦੇ ਫੀਤਿਆਂ ਦੀਆਂ ਬਣਾਈਆਂ ਨੇ ਜਿਹੜੀਆਂ। ਕੰਮ ਕਰੇ, ਕੰਮ ਕਰ,
ਗੱਡੀ ਦੀ ਤਲਾਸ਼ੀ ਕਰੋ।
ਹਾਂ ਹਾਂ, ਤੇ ਵੀਰ।
ਅੱਗੇ ਲਿਓ।
ਦੱਸਦੀ ਕਿ ਐਸਐਸਪੀ ਸੌਮਿਆ ਮਿਸ਼ਰਾ ਨੂੰ ਇਹ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਦੇ ਵੱਲੋਂ ਕਾਲਜ ਦੇ ਬਾਹਰ ਨਾਕਾ ਲਗਾਇਆ ਗਿਆ ਤੇ ਗੇੜੀਆਂ ਮਾਰਨ ਵਾਲਿਆਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਗਿਆ ਤੇ ਉਹਨਾਂ ਦੇ ਚਲਾਨ ਕੱਟੇ ਗਏ।
ਸਰ, ਅੱਜ ਦਾ ਜਿਹੜਾ ਨਾਕਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ?
ਜਿਹੜਾ ਅੱਜ ਦਾ ਨਾਕਾ ਹੈ ਜੀ, ਇਹ ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ, ਉਹਨਾਂ ਦੀਆਂ ਹਦਾਇਤਾਂ ਤੇ ਲਗਾਇਆ ਗਿਆ। ਉਹਨਾਂ ਦੇ ਕੋਲ ਕੋਈ ਕੰਪਲੇਂਟ ਪਹੁੰਚੀ ਸੀ ਇਸ ਕਾਲਜ ਤੋਂ ਕਿ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ ਹੈ, ਇੱਥੇ ਜਿਹੜੇ ਆ ਸਿਰ ਫਿਰੇ ਆ ਤੇ ਗੇੜੇ ਮਾਰਦੇ ਆ ਔਰ ਲੜਕੀਆਂ ਨੂੰ ਛੁੱਟੀ ਟਾਈਮ ਤੰਗ ਕਰਦੇ ਆ। ਇਸ ਕਰਕੇ ਲਗਾਤਾਰ ਹੀ ਇੱਥੇ ਨਾਕਾ ਲੱਗ ਰਿਹਾ ਤੇ ਜਿਹੜੇ ਇਹ ਮੁੰਡੇ ਆ, ਇਹਨਾਂ ਦੇ ਵਹੀਕਲ ਆ ਜਿਹੜੇ ਵਾਉਂਡ ਕਰ ਰਹੇ ਆ, ਉਹ ਚਲਾਨ ਕੱਟ ਰਹੇ ਆ ਔਰ ਜੇ ਕੋਈ ਜ਼ਰੂਰਤ ਪੈਂਦੀ ਹੈ, ਸਾਨੂੰ ਦੱਸਿਆ ਤੇ 109 ਦਾ ਕਲੰਦਰਾ ਬਣਾ ਕੇ ਉਹਨੂੰ ਜੁਡੀਸ਼ੀਅਲੀ ਭੇਜਿਆ।
18 ਸਾਲ ਤੋਂ ਘੱਟ ਜਿਹੜੇ ਬੱਚੇ ਕਿਹਾ ਸੀ, ਹੁਣ ਵੀ ਜ਼ਿਆਦਾਤਰ ਆ ਰਹੇ ਜਾਂ ਕੋਈ ਅੱਗੇ ਨਾਲ ਫਰਕ ਹੈਗਾ ਜੀ?
ਨਹੀਂ, ਬਹੁਤ ਫਰਕ ਪਿਆ। ਸੈਮੀਨਾਰਾਂ ਦੇ ਨਾਲ, ਅਵੇਅਰਨੈਸ ਕੈਂਪਾਂ ਦੇ ਨਾਲ ਕਾਫੀ ਫਰਕ ਪਿਆ। ਪੇਰੈਂਟਸ ਨੇ ਇਸ ਚੀਜ਼ ਨੂੰ ਬੜਾ ਗੰਭੀਰਤਾ ਨਾਲ ਲਿਆ ਹੈ। ਮਤਲਬ ਬਹੁਤ ਘੱਟ ਰੀਅਰ ਕੇਸ ਆ, ਕਿਤੇ ਨਾ ਕਿਤੇ ਬੱਚਾ ਮਿਲਦਾ ਹੈ ਔਰ ਨਹੀਂ ਹੋਣਾ, ਮਤਲਬ ਕਾਫੀ ਸਾਰਥਕ ਨਤੀਜੇ ਆ।
ਅੱਜ ਦੀ ਗੱਲ ਕਰੀਏ ਤਾਂ ਕਿੰਨੇ ਕੁ ਚਲਾਨ ਜਿਹੜੇ ਹੈਗੇ ਆ?
ਲਗਭਗ 7-8 ਚਲਾਨ ਕੀਤੇ ਆ। ਬਾਕੀ ਕੁਝ ਵਹੀਕਲਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਨਾਕਾ ਲਗਾਤਾਰ ਜਾਰੀ ਹੈ।
ਕਾਲਜਾਂ ਦੇ ਵੀ ਬਾਹਰ ਵੀ ਨਾਕੇ ਲਗਾਤਾਰ ਹੀ ਲਾਏ?
ਬਿਲਕੁਲ ਬਿਲਕੁਲ, 10 ਬਰਾਊਨ ਸਕੂਲ ਦੇ ਬਾਹਰ ਵੀ ਨਾਕਾ ਲਗਾਈਦਾ ਤੇ ਦੇਸ਼ ਸਮਾਜ ਦੇ ਬਾਹਰ ਵੀ ਲਗਾਤਾਰ ਲਾ ਰਹੇ ਹਾਂ ਔਰ ਕਾਰਵਾਈ ਕਰ ਰਹੇ ਹਾਂ।
ਇਹ ਇੱਕ ਨੌਜਵਾਨ ਪੀੜ੍ਹੀ ਦੇ ਯੂਥ ਜਿਸ ਤਰ੍ਹਾਂ ਛੋਟੇ 18 ਸਾਲ ਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ 18 ਸਾਲ ਦੇ ਘੱਟ ਉਮਰ ਤੇ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਵੀ ਉਹ ਵਹੀਕਲ ਨਾ ਦੇਣ ਔਰ 18 ਸਾਲ ਤੋਂ ਉੱਪਰ ਜਿਹੜੇ ਬੱਚੇ ਨੇ, ਬੰਦੇ ਲੈ ਕੇ ਆਉਂਦੇ ਵਹੀਕਲ, ਉਹ ਆਪਦੇ ਕਾਗਜ਼ਾਤ ਪੂਰੇ ਰੱਖਣ ਤਾਂ ਹੀ ਉਹਨਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਦੱਸਦੇ ਕਿ ਫਿਰੋਜ਼ਪੁਰ ਦੇ ਅੰਦਰ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਲਗਾਤਾਰ ਟ੍ਰੈਫਿਕ ਪੁਲਿਸ ਦੇ ਵੱਲੋਂ ਥਾਂ-ਥਾਂ ਤੇ ਨਾਕੇ ਲਗਾਏ ਜਾ ਰਹੇ ਨੇ, ਤਾਂ ਜੋ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚੰਗੀ ਤਰ੍ਹਾਂ ਚਲਾਇਆ ਜਾ ਸਕੇ। ਫਿਲਹਾਲ ਟ੍ਰੈਫਿਕ ਪੁਲਿਸ ਦੇ ਵੱਲੋਂ ਉਹਨਾਂ ਨੌਜਵਾਨਾਂ ਨੂੰ ਸਬਕ ਸਿਖਾਇਆ ਗਿਆ ਹੈ ਜੋ ਕਾਲਜ ਦੀਆਂ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਜਦੋਂ ਹੀ ਕੁੜੀਆਂ ਨੂੰ ਛੁੱਟੀ ਹੁੰਦੀ ਸੀ ਕਾਲਜ ਤੋਂ, ਤਾਂ ਉਹਨਾਂ ਨੂੰ ਪਿੱਛੇ ਗੇੜੀਆਂ ਮਾਰਦੇ ਸੀ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਅੱਜ ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਗਿਆ ਤੇ ਉਹਨਾਂ ਦੇ ਮੋਟੇ ਚਲਾਨ ਵੀ ਕੱਟੇ ਗਏ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Punjabi lok channel.